ਉਹ ਮੈਂ ਫੜਾ ਫੜਾ ਉਥੰਨੀ ਹੜਾ ਦੇ ਵਿੱਚ ਕਿ ਨਾ ਕੱਟਾਂਗੇ ਉੱਥੇ ਹੀ ਕਰਨਗੇ ਅਸੀਂ 20 ਕਰਾ ਦਾ ਕੰਮ ਚੱਲੀਦਾ ਮਜ਼ਦੂਰ ਕਰਾਦਾ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੋਰਿਆ ਤੂੰ ਇੱਥੋਂ ਨਿਕਲ ਤੇਰੀ ਗਾਣਕੁੱਟ ਦੀ ਨਹੀਂ ਮੈਂ ਇੱਥੋਂ ਗੰਦ ਨਹੀਂ ਪਾਇਆ ਸਾਡਾ ਮਜ਼ਦੂਰ ਭਾਈ ਚਾਰਾ ਸਾਡੇ ਮਜ਼ਦੂਰ ਭਾਈ ਨੂੰ ਪਿੱਛੇ ਲਾਉਣਾ ਤੂੰ ਮੇਰਾ 20 ਕਰਾ ਦਾ ਉੱਥੇ ਹੀ ਕੰਮ ਕਰਾਈਏ ਸਾਡੇ ਮਜ਼ਦੂਰ ਭਾਈ ਚਾਰੇ ਦੇ ਕਿਦਾ ਲਾਂ ਕਰਾ ਕੇ ਜੀ ਕੁੜੀ ਦਾ ਵਿਆਹ ਕਰ ਅਨੇਕਾਂ ਨੇ ਮਜ਼ਦੂਰਾਂ ਨੇ ਮੈਂ ਪੈਸੇ ਕਢਾਤੇ ਜਿਹੜਾ ਵੀ ਮੇਰੇ ਕੋਲੇ ਆਉਣਾ ਮਜ਼ਦੂਰ ਕੋਈ ਕੱਲ ਨੂੰ ਬਦਬਾਰ ਆ ਜੀ ਮੇਰੇ ਕੋਲੇ ਕੱਲ ਨੂੰ ਘਰੇ ਆਈ ਮੇਰੇ ਕੋਲੇ ਦੇਖੀ ਕਿੰਨਾ ਮੇਰਾ ਮਜ਼ਦੂਰ ਭਾਈ ਤਾਰਾ ਮੇਰੇ ਨਾਲ ਹੋ ਸਾਲਾ ਬਣਾ ਚਲੱਤਰ ਕਰਦਾ ਚਲੱਤਰ ਨਹੀਂ ਕਰਦਾ ਨਹੀਂ ਯਾਰਾ ਕਿਸੇ ਨੇ ਤੁਸੀਂ ਕਿਸੇ ਦੇ ਕਿਸੇ ਨੇ ਬੱਚੇ ਦਾ ਵਿਆਹ ਕਰੋ ਕਿਦਾ ਲਾਜ ਕਰਵਾਓ ਉਹ ਕਰੋ ਚੰਗੀਆਂ ਲੈ ਕੇ ਗੱਡੀਆਂ ਸਾਲਾ ਇੱਥੇ ਤੁਰਾ ਫਿਰਦਾ ਵਾ ਵਾ ਜੇ ਮੈਨੂੰ ਤਾਂ ਖੜਾ ਥੱਕਣਾ ਤੇਰੀ ਧੌਣ ਕੁੱਟ ਕੇ ਲੈ ਜਾਊ ਮੈਥੋਂ ਭਾਈ ਵੀ ਦੇ ਮੈਂ ਆਪਣੇ ਮਜ਼ਦੂਰ ਭਾਈ ਜਰਫਾ ਦਾ ਆਪਣੇ ਸਾਡੇ ਪਿੰਡ ਵਾਲਾ ਆਪਣੇ ਸਿੱਖ ਦਾ ਮੁੰਡੇ ਸਿੱਖਾਂ ਆਪਣੇ ਸਿੰਘਾਂ ਦੇ ਮੁੰਡੇ ਸਾਡਾ ਉੱਥੇ ਪਿੰਡ ਬਣਾ ਫਿਰਦਾਣ ਵਾਲੇ ਕੁਝ ਹੋਰ ਭਾਈ ਭੈਣੋ ਭੋਗਾਂ ਨਹੀਂ ਆਈ ਭਾਈ ਭੈਣੋ ਜਾਵੋ ਭਾਵੇਂ ਭਾਈ ਨੂੰ ਪਾਣੀ ਜਰ ਮਾਂ ਦਾ ਬਣ ਨਹੀਂ ਲੱਗਦਾ ਜਰ ਮਾਤਾ ਨੂੰ ਬਦਨਾਮ ਕਰਕੇ ਧਰ ਧਰ ਮਾਤਾ ਇੰਨੀ ਪਵਿੱਤਰ ਮਾਤਾ ਯਾਰ ਇੰਨੀ ਮਾਤਾ ਨੂੰ ਪਵਿੱਤਰ ਨੂੰ ਉਹਨੇ ਬਦਨਾਮ ਕਰਕੇ ਧਰਤਾ ਪਵਿੱਤਰ ਮਾਤਾ ਨੂੰ ਬਦਨਾਮ ਨਹੀਂ ਕਰਤਾ ਮਾਤਾ ਛੇਰਾਂ ਵਾਲੀ ਮਾਤਾ ਹੋਵੇ ਕਾਲੀ ਮਾਤਾ ਹੋਵੇ ਇਹਨੀਆਂ ਉਹਨਾਂ ਲੋਕਾਂ ਨੂੰ ਪੁੱਛਦੇ ਨੇ ਇਹ ਕਹਿੰਦਾ ਮੇਰੇ ਚ ਆ ਗਈ ਹਾਂਜੀ ਹਾਂ ਖਾ ਕੇ ਨਸ਼ਾ ਪੀ ਕੇ दारू ਕਹਿੰਦਾ ਮੇਰੇ ਚ ਮਾਤਾ ਆ ਗਈ ਮਾਤਾ ਹਜੇ दारू ਪੀਣਾ ਚਾਹੂਗੀ ਮਾਤਾ ਚੂੜੀਆਂ ਪਾ ਕੇ ਮਤਲਬ ਬਦਰਾਮ ਨਹੀਂ ਕਰਤਾ ਯਾਰ ਅਸੀਂ ਮਾਤਾ ਨੂੰ ਮੰਨਦੇ ਆ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਤੁਸੀਂ ਮੇਰੇ ਆਪਦੇ ਭਾਈ ਹੋ ਮੈਂ ਤੁਹਾਡੇ ਲਈ ਮਰ ਸਕਦਾ ਮਜ਼ਦੂਰ ਭਾਈ ਚਰੇੜੀ ਮੈਂ ਜਿੱਥੇ ਮਰਜੀ ਦੇਖ ਲਿਓ ਵੀ ਮੇਰੇ ਤੇ ਮੇਰੇ ਪਿੰਡ ਵਾਲਾ ਸਾਰੇ ਪਿੰਡਾਂ ਦੇ ਵਿੱਚ ਕਿਵੇਂ ਆਪਦੇ ਆਪਦੇ ਭਰਾਵਾਂ ਦਾ ਕੰਮ ਕਰਾ ਰਹੇ ਆਂ ਪਰ ਮੈਂ ਇਹ ਪਖੰਡਵਾਦ ਨੂੰ ਪ੍ਰਮੁੱਖ ਸੰਤ ਨਹੀਂ ਕਰਦਾ। ਚਾਹੇ ਮੈਨੂੰ ਥੋੜੇ ਖਾਤਰ ਇੰਨੇ ਪਰਚੇ ਪਏ ਨੇ ਸਰਕਾਰ ਨਾਲ ਸਿਸਟਮ ਨਾਲ ਲੜੇ ਆਂ। ਕਿਸੇ ਪਾਰਟੀ ਨਾਲ ਇੱਥੇ ਕਰ ਜਾ ਕੇ ਨਹੀਂ ਖੜੇ ਅਸੀਂ। ਅਸੀਂ ਸਿਰਫ ਆਪਣੇ ਇਸ ਦੇ ਵਿੱਚ ਗਰੀਬੀ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਚਾਹੁੰਦੇ ਆ। ਸਾਡੇ ਬੱਚੇ ਕਿਵੇਂ ਪੜਨ, ਕਿਵੇਂ ਲਿਖਣ, ਕਿੱਥੇ ਤੱਕ ਦੁਨੀਆ ਪਹੁੰਚ ਗਈ। ਸਾਡੇ ਬੱਚਾ ਨੂੰ ਇਹ ਸਿਸਟਮ ਚਲਾਇਆ ਹੋਇਆ ਹੈ ਜਿਹੜੇ ਇਹਨਾਂ ਨੂੰ ਪਤਾ ਸੱਜਣਾ ਦੀ ਰਾਜਨੀਤਿਕ ਲੀਡਰਾਂ ਲੋਕਾਂ ਦੀ ਛਾਏ ਇਹਨਾਂ ਨੂੰ। ਤੁਹਾਨੂੰ ਉਹਦੇ ਵਿੱਚ ਪਸਾ ਲੈਂਦੇ ਨੇਗੇ ਸਾਡੇ ਬੱਚੇ ਪੜਨ ਲਿਖਣ ਸਾਡੀਆਂ ਅੱਗੇ ਪਹੁੰਚਣ ਸਾਡੇ ਬੱਚੇ। ਮੈਂ ਹਰ ਇੱਕ ਪੱਖੋਂ ਦੀ ਗਰੀਬੀ ਦੇਖੀ ਸਾਡੇ 3-4 ਕਿੱਲੇ ਜ਼ਮੀਨ ਦੇ ਸੀਗੇ ਮੈਂ ਹਰ ਮੇਰੀਆਂ ਭੈਣਾਂ ਮੇਰੀ ਮਾਂ ਕੈਂਸਰ ਨਾਲ ਮਰ ਗਈ ਸਾਰਾ ਕੁਝ ਹੋ ਗਿਆ ਪਰ ਮੈਂ ਸਾਰੀ ਗਰੀਬੀ ਹਟਾ ਕੇ ਇੱਥੇ ਆਉਂਦੇ ਭਰਾਵਾਂ ਦੀ ਮਾਂ ਬਾਪ ਫੜਦੇ ਆ ਵੀ ਨਹੀਂ ਆ ਬਹੁਤ ਵਧੀਆ ਕੰਮ ਕਰਦਾ ਜੀ ਤੇਰੀ ਮੈਨੂੰ ਮਾਂ ਦੀ ਮੈਂ ਆਪਣੀ ਮੈਨੂੰ ਆਪਣੀ ਮਰੀ ਹੋਈ ਮਾਂ ਦੀ ਸੌ ਮੈਂ ਹਰ ਇੱਕ ਮਜ਼ਦੂਰਾਂ ਨੇ ਪੈਸੇ ਦਬਾ ਉਹ ਕਰਦਾ ਉਹ ਕਰਦਾ ਜਿਹੜਾ ਤੈਨੂੰ ਗੱਲ ਤੋਂ ਨਹੀਂ ਕਹਿੰਦੇ ਪਰ ਤੂੰ ਮੇਰਾ ਭਰਾ ਹਾਂਗਾ ਮੈਂ ਤੈਨੂੰ ਅੱਜ ਮਿਲਣੀ ਮੈਂ ਤੇਰੇ ਨਾਲ 2 ਮਿੰਟ ਗੱਲ ਕਰਾਂ ਮੇਰੇ ਨਾਲ ਘਰੇ ਆ ਕੇ ਮੁੱਤ ਬਾਹਰ ਜਿੰਨੇ ਮਰਜ਼ੀ ਗੱਲ ਕਰ ਲਓ ਹੁਣ ਸਾਡੀ ਸਾਡੇ ਪਿੰਡੋਂ ਸਾਡਾ ਮਜ਼ਦੂਰ ਭਾਈ ਜਰਦੀ ਕੁੜੀ ਦਾ ਵਿਆਹ ਮੈਂ ਉੱਥੇ ਇੱਥੇ ਮੈਂ ਇੰਨੇ ਇੰਨਾ ਮੈਂ ਇੱਥੇ ਕੀ ਕਰਨਾ ਆਇਆ ਸੀਗਾ ਮੈਂ ਤੁਹਾਡੇ ਕੰਮ ਨੂੰ ਕੀ ਪਤਾ ਜਿਹੜਾ ਇੰਨਾ ਥੱਬਾ ਪਰਚਾ ਦੇ ਕੇ ਸਾਰਾ ਰਿਕਾਰਡ ਦੇ ਕੇ ਵੀ ਇੰਨੇ ਪਰਚੇ ਮੇਰੇ ਤੇ ਕੀਤੇ ਹੋਏ ਨੇ 에ਅਰਪੋਰਟ ਤੋਂ ਉਤਰਿਆ ਹੌਣ ਸਾਥ ਮੇਰਾ ਪਾਸਪੋਰਟ ਰੱਖ ਲਿਆ ਹੌਣ ਸਾਥ ਮੇਰੀ ਰਹਿਤ ਪਾਲੀ ਪੂਰਾ ਚੌੜ ਪਮਰ ਤੋਂ ਬਾਅਦ ਤੁਸੀਂ 2 ਮ